ਹਾਂਜੀ, ਅੱਜ ਜਿਹੜੇ ਵਿਸ਼ੇ ਤੇ ਗੱਲਬਾਤ ਕਰਨੀ ਆ, ਉਹ ਵਿਸ਼ਾ ਹੈਗਾ ਜਿਹੜਾ ਦਿਲਜੀਤ ਦੋਸਾਂਝ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਉਹ ਪੰਜਾਬ ਦਾ ਜਿਹੜਾ ਬਹੁਤ ਵਧੀਆ ਕਲਾਕਾਰ ਹੈ, ਉਸ ਉੱਤੇ ਅੱਜ ਵਿਚਾਰ ਚਰਚਾ ਕਰਾਂਗੇ। ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਪਿਛਲੇ ਲੰਮੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਪੰਜਾਬ ਦਾ ਜਿਹੜਾ ਚੋਟੀ ਦਾ ਕਲਾਕਾਰ ਹੈ ਦਿਲਜੀਤ ਦੋਸਾਂਝ, ਉਹਨੇ ਪੰਜਾਬੀ ਜਗਤ ਦਾ ਨਾਮ ਹੈ ਜਿਹੜਾ ਉਹ ਆਲ ਵਰਲਡ ਵਿੱਚ ਰੋਸ਼ਨ ਕੀਤਾ। ਭਾਵੇਂ ਉਹ ਕਚੀਲਾ ਦਾ ਜਿਹੜਾ ਮਿਊਜ਼ਿਕ ਸ਼ੋਅ ਹੋਵੇ, ਉਹਦੇ ਵਿੱਚ ਵੀ ਉਹਨੇ ਪੰਜਾਬੀ ਪੰਜਾਬੀਆਂ ਦੀ ਧੱਕ ਪਾਈ। ਇੱਥੋਂ ਤੱਕ ਕਿ ਜਿਹੜਾ ਉੱਥੇ ਅਮਰੀਕਾ ਦਾ ਮੰਤਰੀ ਸੀ, ਉਹਨੇ ਵੀ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਕਿਹਾ ਕਿ ਸਾਨੂੰ ਦਿਲਜੀਤ ਵਧੀਆ ਲੱਗਦਾ ਸੀ, ਉਹਦੇ ਗਾਣਿਆਂ 'ਤੇ ਨੱਚ ਕੇ ਆਪਣੀ ਕਸਰਤ ਕਰਦੇ ਹਾਂ। ਸੋ ਇਸ ਕਰਕੇ ਉਹ ਪੰਜਾਬੀਆਂ ਦਾ ਪੰਜਾਬੀਆਂ ਦਾ ਮਾਣ ਮਾਣ ਹੈ ਤੇ ਤਾਣ ਹੈ। ਉਹ ਹੁਣ ਉਹਦੀ ਫਿਲਮ ਹੈ ਜਿਹੜੀ ਸਰਦਾਰ ਜੀ ਥ੍ਰੀ ਰਿਲੀਜ਼ ਹੋਈ ਹੈ, ਇਹ ਫਿਲਮ ਪਹਿਲਾਂ ਹੀ ਬਣ ਚੁੱਕੀ ਸੀ। ਉਹਦੇ ਵਿੱਚ ਇੱਕ ਪਾਕਿਸਤਾਨੀ ਕਲਾਕਾਰ ਹੈ, ਜੇ ਕਲਾਕਾਰ ਹੈ ਫਿਰ ਕੀ ਹੋ ਗਿਆ, ਉਸ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਇਸ ਗੱਲ ਦੀ ਨਿਖੇਧੀ ਕਰਦੇ ਹਾਂ। ਉਸ ਫਿਲਮ ਦੇ ਵਿੱਚ ਉਹਨੇ ਭਾਨੇ ਸਿੱਧੂ ਦਾ ਵੀ ਨਾਮ ਲਿਆ, ਜਿਹੜਾ ਕਿ ਪੰਜਾਬ ਦਾ ਬਹੁਤ ਵਧੀਆ ਬੰਦਾ ਹੈ, ਉਹ ਜਿਹੜਾ ਕਿ ਲੋਕਾਂ ਦਾ ਭਲਾ ਕਰ ਰਿਹਾ। ਉਹਨੇ ਵੀ ਉਸ ਫਿਲਮ ਦੇ ਵਿੱਚ ਦਿਲਜੀਤ ਦੋਸਾਂਝ ਨੇ ਭਾਨੇ ਸਿੱਧੂ ਬਾਈ ਦਾ ਨਾਮ ਵੀ ਲਿਆ। ਉਹ ਫਿਲਮ ਬਹੁਤ ਵਧੀਆ, ਪਰ ਉਹ ਇੱਕ ਫਿਲਮ ਕਰਕੇ ਜਿਹੜਾ ਵਿਰੋਧ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ, ਉਹ ਬਹੁਤ ਗਲਤ ਗੱਲ ਹੈ। ਕਿਸਾਨੀ ਅੰਦੋਲਨ ਦੇ ਵਿੱਚ ਵੀ ਜਿਹੜਾ ਦਿਲਜੀਤ ਦੋਸਾਂਝ ਆ, ਉਹਨੇ ਬਹੁਤ ਅਹਿਮ ਭੂਮਿਕਾ ਨਿਭਾਈ, ਉਹਨੇ ਪੈਸੇ ਵੀ ਦਿੱਤੇ ਉੱਥੇ। ਉਹ ਬਹੁਤ ਵਧੀਆ ਕਲਾਕਾਰ ਹੈ, ਪੰਜਾਬੀਆਂ ਦਾ ਨਾਂ ਜਿਹੜਾ ਉਹ ਲਗਾਤਾਰ ਰੋਸ਼ਨ ਕਰਦਾ ਆ ਰਿਹਾ, ਪਰ ਉਹਦਾ ਜਿਹੜਾ ਵਿਰੋਧ ਹੈ ਉਹ ਲਗਾਤਾਰ ਹੋ ਰਿਹਾ। ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ। ਬਾਕੀ ਮੈਂ ਆਪਣੇ ਬਾਈ ਜਿਹੜਾ ਸ਼ੈਰੀ ਸਿੰਘ ਨੂੰ ਵੀ ਕਹਿਣਾ ਕਿ ਉਹ ਦੋ ਸ਼ਬਦ ਕਹਿਣ ਇਸ ਮੁੱਦੇ ਉੱਤੇ।
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੂਜੀ ਗੱਲ ਵੀ ਜਿਹੜੀ ਆਪਣੀ ਫਿਲਮ ਆ ਰਹੀ ਹੈ ਦਿਲਜੀਤ ਦੋਸਾਂਝ ਦੀ, ਮੇਰਾ ਤਾਂ ਕਹਿਣਾ ਇਹੀ ਹੈ ਵੀ ਇਹ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਆਲ ਵਰਲਡ ਦੇ ਵਿੱਚ ਹੋਣੀ ਚਾਹੀਦੀ ਹੈ, ਕਿਉਂਕਿ ਦਿਲਜੀਤ ਦੋਸਾਂਝ ਇੱਕ ਉਹ ਬੰਦਾ ਜਿਹਨੇ ਪੱਗ ਨੂੰ ਹਰ ਉਸ ਮੁਕਾਮ 'ਤੇ ਪਹੁੰਚਾਇਆ ਜਿੱਥੇ ਅੱਜ ਤੱਕ ਕੋਈ ਵੀ ਪਹੁੰਚ ਨਹੀਂ ਸਕਿਆ।
ਹੂੰ ਹੂੰ ਹੂੰ
ਦੂਜੀ ਗੱਲ, ਦਿਲਜੀਤ ਦੋਸਾਂਝ ਦੀ ਗਾਇਕੀ, ਉਹਦਾ ਰਹਿਣ ਸਹਿਣ, ਉਹਦਾ ਸਭ ਕੁਛ ਜੇ ਲਾਈਏ ਤਾਂ ਇੱਕ ਪੰਜਾਬੀ ਪੰਜਾਬੀਅਤ ਨੂੰ ਢੁਕਦਾ। ਅਤੇ ਮੇਰਾ ਕਹਿਣਾ ਇਹੀ ਆ ਵੀ ਉਹ ਮੂਵੀ ਹੈ ਜਿਹੜੀ, ਉਹ ਫਿਲਮ ਆ, ਇੱਕ ਅਦਾਕਾਰ ਕਰਕੇ, ਇੱਕ ਪਾਕਿਸਤਾਨੀ ਅਦਾਕਾਰ ਕਰਕੇ ਖਰਾਬ ਨਹੀਂ ਹੋਣੀ ਚਾਹੀਦੀ, ਕਿਉਂਕਿ ਜਦੋਂ ਆਪਣੇ ਪੰਜਾਬ ਦੇ ਵਿੱਚ ਹੜ੍ਹ ਆਏ ਤਾਂ ਉਦੋਂ ਆਪਾਂ ਨੇ ਹੀ ਸਾਂਭਿਆ ਸੀ ਅਤੇ ਉਹ ਵੀ ਆਪਣੇ ਨੇ, ਆਪਣੇ ਵਿੱਚੋਂ ਹੀ ਨਿਕਲੇ ਨੇ ਅਤੇ ਸਾਰਾ ਪਰਿਵਾਰ ਹੈ ਇੱਕ, ਇਸ ਕਰਕੇ ਇਹ ਫਿਲਮ ਹੈ ਜਿਹੜੀ ਹੋਣੀ ਚਾਹੀਦੀ ਹੈ।
ਪੰਜਾਬ ਹੈ ਜਿਹੜਾ, ਹਾਂ, ਪੰਜਾਬ ਹੈ ਜਿਹੜਾ ਉਹ ਭਾਵੇਂ ਲਹਿੰਦਾ ਪੰਜਾਬ ਹੋਵੇ ਭਾਵੇਂ ਚੜ੍ਹਦਾ ਪੰਜਾਬ ਹੋਵੇ, ਇੱਕੋ ਪੰਜਾਬ ਹੈ। ਜਿਹੜੀ ਸੱਭਿਆਚਾਰ ਹੈ, ਮਨੋਰੰਜਨ ਦੇ ਵਿਸ਼ੇ ਦੇ ਉੱਤੇ ਕੋਈ ਹੈ ਜਿਹੜਾ ਉਹ ਐਵੇਂ ਦਾ ਰੌਲਾ ਨਹੀਂ ਪਾਉਣਾ ਚਾਹੀਦਾ। ਜੇ ਕਲਾਕਾਰ ਨੇ ਫਿਲਮ ਦੇ ਵਿੱਚ ਪੈ ਕੇ ਇੱਕ ਕਿਰਦਾਰ ਨਿਭਾਤਾ, ਫਿਰ ਕੀ ਮਾੜੀ ਗੱਲ ਹੈ? ਕੋਈ ਮਾੜੀ ਗੱਲ ਨਹੀਂ। ਸੋ।
Sardar ji three film ਦੇ ਵਿੱਚ ਕਈ ਭਾਰਤੀ ਕਲਾਕਾਰ ਵੀ ਹਨ। ਇਸ ਦੇ ਵਿੱਚ ਲੋਕਾਂ ਦਾ ਮਨੋਰੰਜਨ ਕੀਤਾ ਗਿਆ। ਸੋ ਇਸ ਕਰਕੇ ਇਹ ਫਿਲਮ ਰਿਲੀਜ਼ ਹੋਣ ਦੇਣੀ ਚਾਹੀਦੀ ਹੈ। ਸਾਰੇ ਜਗਤ ਨੂੰ, ਸਾਰੇ ਵਰਲਡ ਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ ਤਾਂ ਜੋ ਉਹਨਾਂ ਦਾ ਮਨੋਰੰਜਨ ਹੋ ਸਕੇ। ਕੋਈ ਮਾੜੀ ਗੱਲ ਨਹੀਂ। ਸੋ ਇਸ ਕਰਕੇ ਫਿਲਮ ਦਾ ਵਿਰੋਧ ਨਹੀਂ ਹੋਣਾ ਚਾਹੀਦਾ। ਅਸੀਂ ਦਿਲਜੀਤ ਸਿੰਘ ਦੋਸਾਂਝ ਦੇ ਨਾਲ ਆ। ਦਿਲਜੀਤ ਦੋਸਾਂਝ ਵੀਰ, ਅਸੀਂ ਤੂੰ ਦਬਣਾ ਨਹੀਂ ਹੈਗਾ, ਅਸੀਂ ਤੇਰੇ ਨਾਲ ਆ। ਐਵੇਂ ਹੀ ਪੰਜਾਬ ਤੇ ਪੰਜਾਬੀ ਦਾ ਨਾਮ ਹੈ ਜਿਹੜਾ ਉਹ ਰੋਸ਼ਨ ਕਰਦਾ ਰਿਹਾ। ਇਹ ਜਿਹੜਾ ਹੁਣ ਕਲਾਕਾਰੀ ਹੈ, ਕਲਾਕਾਰੀ ਦੇ ਜਗਤ ਦੇ ਵਿੱਚ ਆਮ ਤੌਰ ਤੇ ਦੇਖਿਆ ਜਾਂਦਾ ਕਿ ਜਿਹੜੇ ਕਲਾਕਾਰ ਨੇ ਉਹ ਆਪਣਾ ਵਿਰਸਾ ਭੁੱਲ ਜਾਂਦੇ ਨੇ, ਪਰ ਪੰਜਾਬ ਦੇ ਜਿਹੜੇ ਚੋਟੀ ਦੇ ਕਲਾਕਾਰਾਂ ਦੇ ਵਿੱਚ ਦਿਲਜੀਤ ਦੋਸਾਂਝ ਆਉਂਦਾ ਤੇ ਉਹਨੇ ਜਿੱਥੇ ਵੀ ਵਰਲਡ ਦੇ ਵਿੱਚ ਉਹਦੇ ਖਾੜੇ ਲੱਗੇ, ਉਹਨੇ ਪੰਜਾਬੀ ਅਤੇ ਪੰਜਾਬੀਅਤ ਨੂੰ ਉੱਤੇ ਰੱਖਿਆ। ਸੋ ਇਸ ਕਰਕੇ ਆਪਾਂ ਸਾਰਿਆਂ ਨੂੰ ਉਸ ਦਾ ਸਾਥ ਦੇਣਾ ਚਾਹੀਦਾ ਤਾਂ ਜੋ ਪੰਜਾਬ ਅਤੇ ਪੰਜਾਬੀਅਤ ਹੋਰ ਉੱਤੇ ਜਾ ਸਕੇ। ਸੋ ਜਿਹੜੇ ਵੀ ਬੰਦੇ ਦਿਲਜੀਤ ਦੋਸਾਂਝ ਦਾ ਵਿਰੋਧ ਕਰ ਰਹੇ ਨੇ, ਉਹ ਗਲਤ ਗੱਲ ਹੈ। ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ। ਸਾਰਿਆਂ ਦਾ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਸਾਡੇ YouTube channel Manjot Singh Goraya ਨੂੰ ਸਬਸਕ੍ਰਾਈਬ ਕਰ ਲਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।